ਆ ਪਿਛਲੇ ਨਾ ਇੱਕ ਦੋ ਦਿਨਾਂ ਦਾ ਅਸੀਂ ਨਾ ਰਾਸ਼ਨ ਇਕੱਠਾ ਕਰ ਰਹੇ ਸੀ ਹੜ੍ਹਾਂ ਵਾਸਤੇ, ਤੇ ਸਾਡੇ ਨਾਲ ਇੱਕ ਛੋਟਾ ਜਿਹਾ ਬੱਚਾ ਸੀ, ਮੈਨੂੰ ਬੋਲਦਾ, ਕਹਿੰਦਾ ਬਾਈ ਅੰਨਦਾਤਾ ਕੀ ਹੁੰਦਾ? ਮੈਂ ਕਿਹਾ ਪਹਿਲਾਂ ਐਂ ਕਰੋ, ਸਾਹਮਣੇ ਜਿਹੜੀ ਦੁਕਾਨ ਦਿਖਦੀ ਆ ਨਾ, ਉੱਥੋਂ ਮੈਂ ਕਿਹਾ ਇੱਕ ਤਰਪਾਲ ਲੈ ਕੇ ਆ। ਬੱਚਾ ਦੁਕਾਨ 'ਚ ਗਿਆ ਤਾਂ ਦੁਕਾਨਦਾਰ ਨੇ ਕਿਹਾ ਵੀ ਬਾਰਾਂ ਸੌ ਦੀ ਲੱਗੂ। ਬੱਚੇ ਨੇ ਆ ਕੇ ਸਾਨੂੰ ਕਹਿਤਾ, ਕਹਿੰਦਾ ਬਾਰਾਂ ਸੌ ਦੀ ਕਹਿੰਦੇ ਬਾਈ। ਮੈਂ ਕਿਹਾ ਉਹਨੂੰ ਐਂ ਕਹਿ ਵੀ ਸ਼ਹਿਰ 'ਚ ਤਾਂ ਹਜ਼ਾਰ ਦੀ ਲਾਉਂਦੇ ਨੇ। ਬੱਚਾ ਫੇਰ ਦੁਕਾਨਦਾਰ ਕੋਲ ਗਿਆ, ਕਹਿੰਦਾ ਸ਼ਹਿਰ 'ਚ ਤਾਂ ਹਜ਼ਾਰ ਦੀ ਲਾਉਂਦੇ ਆ। ਦੁਕਾਨਦਾਰ ਕਹਿੰਦਾ ਸਾਨੂੰ ਲਿਆਉਣ ਤੇ ਵੀ ਖਰਚਾ ਲੱਗਦਾ, ਤੁਸੀਂ ਲੈਣ ਜਾਓਗੇ ਤੁਹਾਡਾ ਵੀ ਸੌ ਰੁਪਇਆ ਬਚੂਗਾ। ਕਹਿੰਦਾ ਮੈਂ ਤਾਂ ਬਾਰਾਂ ਸੌ ਦੀ ਲਾਉਂ। ਚਲੋ ਜੀ, ਅਸੀਂ ਬਾਰਾਂ ਸੌ ਰੁਪਇਆ ਦਿੱਤਾ ਤੇ ਬੱਚਾ ਤਰਪਾਲ ਲੈ ਆਇਆ। ਕਹਿੰਦਾ ਬਈ ਹੁਣ ਤਾਂ ਦੱਸ ਦੇ ਅੰਨਦਾਤਾ ਕੀ ਹੁੰਦਾ। ਮੈਂ ਕਿਹਾ ਦੱਸਦਾ ਇੱਕ ਮਿੰਟ। ਮੈਂ ਕਿਹਾ ਉਹ ਸਾਹਮਣੇ ਬੇਬੇ ਖੜੀ ਹੈ ਨਾ? ਕਹਿੰਦਾ ਹਾਂ। ਮੈਂ ਕਿਹਾ ਉਹਨੂੰ ਕਹਿ ਅਸੀਂ ਹੜ੍ਹ ਪੀੜਤਾਂ ਵਾਸਤੇ ਰਾਸ਼ਨ ਇਕੱਠਾ ਕਰਨ ਆਏ ਹਾਂ। ਤਾਂ ਜਦੋਂ ਬੱਚੇ ਨੇ ਬੇਬੇ ਨੂੰ ਜਾ ਕੇ ਕਿਹਾ ਵੀ ਬੇਬੇ ਹੜ੍ਹ ਪੀੜਤਾਂ ਵਾਸਤੇ ਰਾਸ਼ਨ ਲੈਣ ਆਇਆ, ਸਭ ਤੋਂ ਪਹਿਲਾਂ ਬੇਬੇ ਨੇ ਉਹਨੂੰ ਕਿਹਾ, ਕਹਿੰਦੀ ਪੁੱਤ ਚਾਹ ਪੀਏਂਗਾ? ਬੱਚਾ ਕਹਿੰਦਾ ਨਾ। ਕਹਿੰਦੀ ਫਿਰ ਐਂ ਕਰੋ, ਦੋ ਜਣੇ ਜਾਓ, ਉਹ ਪਿੱਛੇ ਕਣਕ ਵਾਲਾ ਢੋਲ ਪਿਆ, ਜਿੰਨੇ ਗੱਟੇ ਭਰਨੇ ਆ ਭਰ ਲਓ। ਤਾਂ ਬੱਚਾ ਕਦੇ ਮੇਰੇ ਮੂੰਹ ਵੱਲ ਵੇਖਦਾ ਸੀ, ਕਦੇ ਬੇਬੇ ਦੇ। ਮੈਂ ਕਿਹਾ ਪੁੱਤ ਇਹੀ ਅੰਨਦਾਤਾ, ਜਿਹਨੇ ਨਾ ਤਾਂ ਤੈਨੂੰ ਇਹ ਕਿਹਾ ਵੀ ਕਣਕ ਅਸੀਂ ਬੀਜੀ ਵੀ ਆ, ਉਹ ਤੇ ਵੀ ਖਰਚਾ ਆ, ਫਿਰ ਅਸੀਂ ਵੱਢੀ ਆ, ਉਹ ਤੇ ਵੀ ਖਰਚਾ ਆ, ਫਿਰ ਢੋਲਾਂ 'ਚ ਵੀ ਪਾ ਕੇ ਰੱਖੀ ਆ, ਉਹ ਤੇ ਦਿਹਾੜੀ ਤੇ ਵੀ ਖਰਚਾ।